ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Cheema dairy farm ਦੇ ਉੱਤੇ। ਆਹ ਜਿਹੜੀ ਗਾਂ ਗੀ ਦੂਜੇ ਸੂਏ ਸੂਰ ਸੂਈ ਹੋਈ ਹੈ, ਮਗਰ ਬੱਚਾ ਹੈ। ਇਹਦਾ ਲੇਵਾ ਦੇਖੋ, ਅੱਜ ਤਿੰਨ ਦਿਨ ਹੋਏ ਨੇ ਸੂਈ ਨੂੰ। ਲੇਵਾ ਬਹੁਤ ਵਧੀਆ, ਟਾਈਟ ਅਡਰ ਦੀ ਆ, ਬਹੁਤ ਸੋਹਣੀ ਵੱਛੀ ਆ। ਜੇਕਰ ਕਿਸੇ ਵੀਰ ਨੇ ਵੀ ਲੈਣੀ ਹੋਵੇ ਤਾਂ ਨੀਚੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਲੈ ਸਕਦਾ ਹੈ। ਮੁੱਲ ਇਹਦਾ ਨੜਿਨਵੇਂ ਹਜ਼ਾਰ ਰੁਪਈਆ ਹੈ। ਤਿੰਨ ਦਿਨਾਂ ਦੇ ਸੂਈ ਥੱਲੇ ਅਠਾਰਾਂ ਉੱਨੀ ਲੀਟਰ ਬੌਲਾ ਹੈ। ਜੇਕਰ ਕਿਸੇ ਵੀਰ ਨੇ ਵੀ ਲੈਣੀ ਹੋਵੇ, ਆ ਨੀਚੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਲੈ ਸਕਦਾ ਹੈ। ਏਰੀਆ ਹੈਗਾ ਇਹਨਾਂ ਦਾ ਜੀਰਾ। ਤੇ ਆਹ ਲੇਵਾ ਦੇਖੋ ਤੁਸੀਂ, ਥਣ ਲੇਵਾ ਬਹੁਤ ਜ਼ਿਆਦਾ ਵਧੀਆ ਹੈ, ਟਾਈਟ ਅਡਰ ਦੀ ਆ, ਮਿਸਟੈਸਟ 'ਚ ਇਹਦੇ ਵਿੱਚ ਆ ਨਹੀਂ ਸਕਦੀ। ਤੇ ਬਾਕੀ ਪਿਛਲੇ ਸੂਏ ਨੇ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਹੈ, ਐਤਕੀ ਇਸ ਤੋਂ ਵੱਧ ਦੇਣ ਦੀ ਉਮੀਦ ਹੈ। ਬਾਕੀ ਕਿਸਾਨ ਵੀਰੋ, ਇਹ ਮੇਰੇ ਚੈਨਲ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ, ਤਾਂ ਜੋ ਕਿ ਤੁਹਾਨੂੰ ਨਵੀਆਂ ਨਵੀਆਂ ਵੀਡੀਓਆਂ ਇਸ ਚੈਨਲ ਤੇ ਮਿਲ ਸਕਣ। ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ, ਬੈਲ ਆਈਕੋਨ ਦਾ ਬਟਨ ਦੱਬ ਕੇ ਆਲ ਤੇ ਸੈੱਟ ਕਰੋ। ਜੇ ਕਿਸੇ ਵੀ ਵੀਰ ਨੇ ਮਲੇਰਕੋਟਲੇ ਏਰੀਏ 'ਚ ਵੀਡੀਓ ਬਣਵਾਉਣੀ ਹੋਵੇ ਤਾਂ ਇਸ ਉੱਪਰ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਬਣਵਾ ਸਕਦਾ ਹੈ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆ ਦੁਬਾਰਾ ਫਿਰ ਦੇਖ ਲਓ, ਲੇਵਾ ਬਹੁਤ ਜ਼ਿਆਦਾ ਵਧੀਆ ਹੈ, ਟਾਈਟ ਅਡਰ ਦੀ ਆ ਤੇ ਤਾਜ਼ੀ ਸੂਈ ਵੀ ਹੈ, ਤਿੰਨ ਦਿਨ ਦੀ ਸੂਈ ਹੋਈ ਹੈ ਤੇ ਅਠਾਰਾਂ ਉੱਨੀ ਲੀਟਰ ਬੌਲਾ ਇਸ ਟਾਈਮ ਤਿਆਰ ਹੈ। ਮੈਂ ਸਾਰੇ ਵੀਰੇ ਨੂੰ ਬੇਨਤੀ ਕਰਦਾ ਹਾਂ ਕਿ ਘਰੇ ਜਾ ਕੇ ਚੋ ਕੇ ਦੋ ਡੰਗ ਫਿਰ ਤਸੱਲੀ ਕਰਕੇ ਆਪਣਾ ਪਸ਼ੂ ਖਰੀਦਿਆ ਕਰੋ। ਔਨਲਾਈਨ ਮੰਗਾਉਣ ਦਾ ਕੋਈ ਫਾਇਦਾ ਨਹੀਂ, ਕਈ ਵਾਰ ਠੱਗੀਆਂ ਹੋ ਜਾਂਦੀਆਂ ਨੇ ਔਨਲਾਈਨ ਮੰਗਾਉਣ ਦੇ ਵਿੱਚ। ਦੋ ਡੰਗ ਚੋ ਕੇ ਲਿਆਓ, ਜੇ ਕੋਈ ਚੈੱਕ ਗੱਭਣ ਪਾਸ ਹੈ ਤਾਂ ਉਸਨੂੰ ਚੈੱਕ ਕਰਾ ਕੇ ਡਾਕਟਰ ਆਪਣਾ ਨਾਲ ਲਿਜਾ ਕੇ ਚੈੱਕ ਕਰਵਾ ਕੇ ਲੈ ਕੇ ਆਓ ਤਸੱਲੀ ਕਰਕੇ, ਕਿਉਂਕਿ ਅੱਜ ਕੱਲ੍ਹ ਠੱਗੀਆਂ ਬਹੁਤ ਜ਼ਿਆਦਾ ਚੱਲਦੀਆਂ ਨੇ। ਸਾਰੇ ਵੀਰ ਤਾਂ ਠੱਗ ਨਹੀਂ ਹੁੰਦੇ, ਪਰ ਫਿਰ ਵੀ ਬਹੁਤ ਵਿੱਚ ਹੋ ਜਾਂਦੀਆਂ ਨੇ, ਕਿਉਂਕਿ ਮੇਰੇ ਨਾਲ ਵੀ ਹੋਈ ਵੀ ਹੈ ਇੱਕ ਵਾਰੀ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ, ਮੇਰਾ ਕੰਮ ਹੈ ਸਿਰਫ ਤੁਹਾਨੂੰ ਵੀਡੀਓ ਦਿਖਾਉਣਾ ਔਰ ਜਾਣਕਾਰੀ ਦੇਣਾ ਵੀ ਪਸ਼ੂ ਕਿੱਥੇ ਖੜ੍ਹਾ ਹੈ, ਤੇ ਜਾ ਕੇ ਤਸੱਲੀ ਕਰਕੇ ਲਿਆਉਣਾ ਤੁਹਾਡਾ ਆਪਣਾ ਫਰਜ਼ ਹੈ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਫੇਰ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ।
ਲੈ ਕੁਛ ਨਹੀਂ ਹੈਗਾ, ਲੈ ਦੇਖ ਲਓ।